ਜੇ ਲੱਗੇ ਆ ਦੁਪਹਿਰ ਦੇ ਚਾਰ ਤੇ ਹੁਣ ਆਪਾਂ ਵਲੌਗ, ਹਾਂ, ਸ਼ਾਮ ਦੇ
ਸ਼ਾਮ ਦੇ ਚਾਰ, ਸ਼ਾਮ ਦੇ ਚਾਰ।
ਮੈਂ ਸਾਡੇ ਵੀ ਆ
ਚਾਰ।
ਅੱਜ ਸਵੇਰ ਦਾ ਆਵਾਜਾਈ ਨਹੀਂ ਮੁੱਕਦੀ ਪਈ, ਸਵੇਰ ਦਾ ਕਦੇ ਕੋਈ ਆ
ਗਿਆ ਸਵੇਰੇ।
ਸ਼ਾਮ ਦੇ ਚਾਰ ਵਜੇ ਮੈਂ ਪੋਚਾ ਲਾਉਣ ਲੱਗਾ।
ਗਿਆ, ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ।
ਪੋਚਾ ਲਾਉਣ ਲੱਗਾ
ਤੇ ਬਲੌਗ ਸ਼ੁਰੂ, ਅਜੇ ਤੱਕ ਰੋਟੀ ਨਹੀਂ ਖਾਧੀ ਦੁਪਹਿਰ ਦੀ ਹਜੇ ਤੱਕ।
ਤੇ ਹੁਣ ਵਲੌਗ ਸ਼ੁਰੂ ਕਰਨ ਲੱਗੀ ਆ। ਮੈਂ ਤਾਂ ਖਾ ਲਈ ਸੀਗੀ।
ਤੂੰ ਤਾਂ ਖਾ ਲਈ, ਤੂੰ ਵੀ ਤਾਂ ਹੁਣੀ ਖਾ ਕੇ ਹਟੀ ਆ ਸਾਢੇ ਤਿੰਨ ਵਜੇ, ਤੇ ਹਜੇ ਉਹ ਤੜਕਾ ਲੱਗਦਾ ਪਿਆ ਦਾਲ ਨੂੰ।
ਹਾਂ, ਮੈਂ ਮੈਗੀ ਖਾਧੀ ਅੱਜ। ਦਾਦੀ ਇੱਧਰ ਬੈਠੇ ਟੀਵੀ ਦੇਖਦੇ ਪਏ ਸਾਰੇ ਜਾਣੇ ਤੇ ਮੰਮਾ ਅੰਦਰ ਆ। ਹੁਣ ਆਪਾਂ ਵਲੌਗ ਬਹੁਤ ਲੇਟ ਸਟਾਰਟ ਕੀਤਾ, ਇਹਦਾ ਵਲੌਗ ਛੋਟਾ ਬਣੂਗਾ। ਆਹ ਰੇ ਪੋਚੇ ਵਾਲਾ। ਮੰਮੀ ਕਿੱਦਾਂ ਬਣ ਗਈ ਸਬਜ਼ੀ
ਠੀਕ ਆ, ਵਧੀਆ। ਬਸ ਤੜਕਾ ਲਾਉਂਗੀ ਦਾਲ ਨੂੰ।
ਦਾਲ ਨੂੰ?
ਹੂੰ।
ਅੱਜ ਆਪਾਂ ਬਹੁਤ ਲੇਟ ਵਲੌਗ ਸਟਾਰਟ ਕੀਤਾ।
ਉਹ ਥੋੜਾ ਕੰਮ ਸੀਗਾ ਹਨਾ, ਉਹ ਲੇਟ ਹੋ ਗਏ, ਥੋੜਾ ਕੰਮ ਸੀਗਾ ਨਾ।
ਹਾਂ ਹਾਂ
ਮੈਂ ਫਿਰ ਦਾਲ ਰੋਟੀ ਖਾਣੀ ਨੇ।
ਤੇ ਆ ਸੈਲਡ, ਇੱਧਰ ਤੜਕਾ ਲੱਗੂਗਾ।
ਹੂੰ।
ਬਹੁਤ ਲੇਟ ਲੇਟ ਹੋ ਗਿਆ ਅੱਜ।
ਉਦਾਂ ਹੀ ਆ, ਮਤਲਬ ਵਿੰਗਾ ਜਿਹਾ ਹੀ ਆ।
ਕੀ ਵਿੰਗਾ ਜਿਹਾ ਆ?
ਸੋਨੂ ਸੀਤੋ ਵਾਲਾ ਲੱਗਦਾ, ਟੇਢੇ ਮੇਢੇ ਦੰਦ ਆ, ਇੰਨਾ ਜ਼ਿਆਦਾ ਚੜਿਆ ਨਾ।
ਕੀ
ਫੋਟੋ ਖਿਚਾਈ ਨਾ ਕੱਲ ਪਾਈ ਤੇ ਛੇ ਸੋਲਾਂ ਘੰਟੇ ਹੋਏ, ਪੰਜ ਹਜ਼ਾਰ ਲਾਈਕ ਫੋਟੋ ਨੂੰ।
ਹੂੰ।
ਪਤਾ ਨਹੀਂ ਕੀ ਬੋਲੀ ਜਾਂਦਾ।
ਕਿਸੇ ਨੂੰ ਮਿਲ ਕੇ ਆਇਆ ਕੋਈ, ਜਾ ਕੇ ਉਹਦੀ ਫੋਟੋ ਉਹਦੇ ਨਾਲ ਪਾਈ ਤੇ ਕਹਿੰਦਾ ਪੰਜ ਹਜ਼ਾਰ ਲਾਈਕ ਆ ਗਏ ਆ। ਉਹ ਗੱਲ ਕਰਦਾ। ਕੀ ਕਹਿੰਦੇ ਮੰਮਾ, ਰੋਟੀ ਹੋ ਗਈ ਤਿਆਰ?
ਨਹੀਂ, ਅੰਮਾ ਕਹਿੰਦੇ ਹੁੰਦੀ ਪਈ ਆ ਰੋਟੀ।
ਰੋਟੀ ਤਾਂ ਬਾਹਰੋਂ ਲੈ ਕੇ ਆਇਆ, ਸਿਰਫ ਦਾਲ ਨੂੰ ਤੜਕਾ ਲਾਉਣਾ।
ਰੋਟੀ ਨਹੀਂ, ਸੌਰੀ, ਉਹ
ਅਜੇ ਟਾਈਮ ਹੀ ਨਹੀਂ ਲੱਗਾ ਨਾ ਅਜੇ ਤੱਕ ਸਵੇਰ ਦਾ, ਕਦੇ ਕੋਈ ਆ ਗਿਆ, ਕਦੇ ਕੋਈ ਚਲਾ ਗਿਆ, ਕਦੇ ਕੋਈ ਆ ਗਿਆ, ਇੰਨਾ ਕੋਈ ਕੰਮ ਨਹੀਂ ਹੋਇਆ ਚੱਜ ਨਾਲ।
ਹਾਂ, ਤੇ ਹੁਣ ਆਪਾਂ ਟੀਵੀ ਦੇਖ ਲਈਏ।
ਆਹ ਵਾਲਾ
ਹਾਂ,
ਉਹ ਵੀਡੀਓ ਨਹੀਂ ਦਿਖਾਣੀ, ਵੀਡੀਓ ਨਹੀਂ ਦਿਖਾਣੀ ਉਹਦੀ।
ਦਿਖਾਈ ਕਿਹੜੀ?
ਹੋਰ ਅੱਜ ਅਸੀਂ ਬਣਾਈ ਆ ਸਾਬਤ ਮੂੰਗੀ।
ਅੱਛਾ, ਸਾਵਤ ਮੂੰਗੀ ਮਿਲੇਗਾ, ਮੂੰਗੀ ਮਸਰ
ਨਹੀਂ ਨਹੀਂ, ਸਾਬਤ
ਤੇ
ਆ ਵੀ ਆ ਗਿਆ।
ਮੂੰਗੀ ਬਣਾਈ ਆ।
ਤੋਰੀ।
ਸਾਵਤ ਮੂੰਗੀ ਦੀ ਦਾਲ ਤੇ ਚੱਲ ਖਾਈ ਮੈਂ।
ਇੱਧਰ ਹੋ, ਮੈਂ ਮਾਰੇ ਸਮਾਨ ਗਲਾਸ ਲੈ ਗਿਆ।
ਵਾਹ, ਮੈਡ ਐਂਗਲ ਕਿੱਥੋਂ ਆਏ?
ਤੇ ਮੰਮੀ ਮੰਮੀ ਲੈ ਕੇ ਆਈ ਆ।
ਕੋਈ ਆਇਆ ਸੀ ਅੱਜ, ਉਹ ਲਾਈਕ ਮੈਗੀ ਵੀ ਸੀਗੀ ਵਿੱਚ, ਉਹੀ ਆ ਖਾਧੀ ਭਰਾਵਾ, ਉਹੀ
ਹਾਂ, ਇਹ ਮੇਰੇ ਆ। ਜੋ ਮੈਂ ਕੀ ਖਾਧੀ ਤੂੰ?
ਉਹ ਸਮਾਨ ਵੀ ਸੀ ਵਿੱਚ।
ਖਾਧੀ ਭਰਾਵਾ। ਹੈਂਪਰ ਆਇਆ ਸੀ ਆਪਣਾ ਹੈਂਪਰ।
ਆਹ ਤਾਂ ਲੇਸ ਵੀ ਆ,
ਉਹ ਸਮਾਨ ਹੋਰ ਕੀ ਲੈ ਕੇ ਗਈ?
ਹਾਂ, ਕੁਰਕੁਰੇ ਵੀ ਆ, ਕੁਰਕੁਰੇ ਵੀ ਆ।
ਸੈਲਡ ਹੀ ਆ, ਸੈਲਡ।
ਹਰਮਨ
ਕੁਰਕੁਰੇ ਪੈਕਟ ਕੱਢ ਇੱਕ, ਰੋਟੀ ਨਾਲ ਖਾਵਾਂਗੇ।
ਹਣਾ ਦਾਦੀ
ਮਜ਼ਾਕ ਨਹੀਂ, ਸੱਚੀ ਹੈਗਾ ਤਾਂ ਕੱਢ ਦੇ।
ਕੱਢ ਲੈ, ਆਪੇ ਕੱਢ ਲੈ ਜਾ। ਤੇ ਆ ਸੈਲਡ ਆ ਗਿਆ, ਆਪਣੀ ਸਬਜ਼ੀ ਆ ਗਈ ਆ। ਟੀਵੀ ਦੇਖਦੇ ਪਏ।
ਚਾਹ ਨਾ ਬੋਲੋ ਸਬਜ਼ੀ ਫੇਰ।
ਰੋਟੀ ਨਾਲ ਬਹੁਤ ਸਵਾਦ ਲੱਗਦਾ ਦਾਲ ਨਾਲ ਭਰਾਵਾ।
ਕੀ
ਕੁਰਕੁਰੇ ਇਹਦਾ ਇੱਕ ਵਿੱਚ ਪਾ ਕੇ ਬੜੇ ਸਵਾਦ ਲੱਗਦੇ।
ਮੰਮੀ, ਮੰਮੀ ਮੂੰਹ ਦਿਖਾਈਓ, ਮੰਮੀ ਮੂੰਹ ਦਿਖਾਈਓ। ਪਤਾ ਨਹੀਂ, ਪਤਾ ਨਹੀਂ ਕੀ ਖਾਂਦਾ ਰਹਿੰਦਾ ਆ ਗੰਦਾ ਮੰਦਾ।
ਤੁਹਾਨੂੰ ਮੈਂ ਖਾ ਕੇ ਦਿਖਾਊਂਗਾ। ਸੱਚੀ ਭਰਾਵਾ ਸਵਾਦ ਲੱਗਦੇ ਆ।
ਪਾਪਾ ਕੀ ਕਰਦੇ ਪਏ ਬਾਹਰ?
ਬਹੁਤ ਕਰਦਾ ਪੁੱਤ।
ਛਨੋ ਕੱਟੀ ਜਾਂਦੇ ਆ। ਖਾਂਦਾ ਆ ਰੋਟੀ ਦੇ ਨਾਲ, ਰੋਟੀ ਨਾਲ ਕੁਰਕੁਰੇ ਖਾਣੇ ਆ।
ਰੋਟੀ ਨਾਲ ਕੁਰਕੁਰੇ,
ਹਾਂ,
ਸਵਾਦ ਲੱਗਣ ਲੱਗਦੇ ਬੁਰਕੀ ਦੇ ਵਿੱਚ ਪਾ ਕੇ ਇੱਕ।
ਉਹਦਾ ਦਿਮਾਗ ਖਰਾਬ ਆ,
ਬੰਦੇ ਦਿਮਾਗ ਖਰਾਬ ਆ।
ਹੋਰ ਨਹੀਂ ਕੋਈ ਸਵਾਦ ਲੱਗਦਾ, ਆਹੀ ਕੁਰਕੁਰੇ ਸਵਾਦ ਲੱਗਦੇ ਆ।
ਦਿਮਾਗ ਖਰਾਬ ਆ। ਕੁਰਕੁਰੇ
ਪੱਲੂ ਦੇਖ ਤਾਂ ਮੈਂ ਬੰਦ ਕਰਿਆ ਹੀ ਆ ਗੈਸ।
ਗੈਸ ਬੰਦੀ ਆ।
ਇਹਨੇ ਬੋਲਣਾ ਕਿਤੇ ਬੰਦ ਆ ਯਾਰ ਗੈਸ। ਚਲੋ ਫਿਰ ਖਾ ਲਓ ਰੋਟੀ, ਫਿਰ ਵਿਖਾਨੇ ਆ ਹਨਾ।
ਏਦਾਂ ਏਦਾਂ ਸਵਾਦ ਲੱਗਦਾ ਕੁਰਕੁਰੇ, ਇਕੱਲੇ ਰੋਟੀ ਨਾਲ ਥੋੜ੍ਹਾ ਸਵਾਦ ਲੱਗਦੇ ਆ।
ਆਹੋ ਮੰਮੀ ਬਾਲ ਸਹੀ ਕਰੋ ਆਪਣੇ।
ਭਰਾਵਾ ਸਵਾਦ ਲੱਗਦੇ ਯਾਰ, ਮੈਂ
ਹਾਂ
ਦੇਖਾ ਮੈਂ ਕੁੱਤੇ ਵਾਲੇ
ਖਾਦੇ ਆ ਨਾ ਬਾਈ। ਮੈਨੂੰ ਕੋਸੀ ਦਿਓ ਯਾਰ।
ਚਲੋ ਫਿਰ ਹੁਣ ਰੋਟੀ ਖਾ ਕੇ ਫੇਰ ਦਿਖਾਨੇ ਆ।
ਉੱਥੇ ਮੈਂ ਜਾਣਾ, ਮੇਰੀ ਪੈਂਟ ਸਾਫ ਹੀ ਆ, ਧੋਤੀ ਹੋਈ।
ਅੱਗੇ ਰੋਟੀ, ਮਤਲਬ ਇਹ ਸਾਰੇ ਜਣੇ ਖਾਣ ਲੱਗੀ ਰੋਟੀ ਤੇ ਦਿਖਾ ਲਓ ਮੰਮਾ।
ਜਾ ਬਹੁਤ ਠੰਡ।
ਆ ਦਾਲ ਤੇ ਆ ਰੋਟੀਆਂ, ਰੋਟੀਆਂ ਹੀ ਰੋਟੀ।
ਠੰਡੀ ਜਾਂਦੇ ਆ।
ਉਹ ਜਾਣ ਦਿਓ ਯਾਰ।
ਤੇ ਆ ਆ ਕੀ ਯਾਰ, ਕਿੱਥੇ ਗਿਆ ਉਹ ਅਚਾਰ ਜਿਹਾ ਆਹ ਵਾਲਾ
ਇਹ ਰੋਟੀ ਦੇ ਨਾਲ ਮਿਲਿਆ।
ਉਹਨਾਂ ਨੇ ਦਿੱਤਾ ਸੀ ਰੋਟੀ ਨੂੰ।
ਸੈਲਡ?
ਹੂੰ।
ਆ ਇੱਧਰ ਦੇਖੋ, ਖਾਈ ਦਿਖਾ ਦਿਖਾਈ ਖਾ ਕੇ ਕੁਰਕੁਰੇ ਦੇ ਨਾਲ।
ਗਰਮ ਬਹੁਤ ਹੋ ਗਿਆ, ਤੈਨੂੰ ਦੱਸਦਾ ਮੈਂ। ਆ
ਆਈ ਮੀਨ ਸੀਰੀਅਸਲੀ
ਇਹ ਉਹ ਉਹ ਚ ਨਿੰਬੂ ਪਾਇਆ ਕੋਲ ਉੱਤੇ।
ਪਾਗਲ, ਉਹ ਨਿੰਬੂ ਕੌਣ ਪਾਉਂਦਾ ਕੁਰਕੁਰੇ ਤੇ?
ਆਹ ਦੇਖ ਭਰਾਵਾ, ਇਦਾਂ ਖਾਂਦਾ ਮੈਂ।
ਉੱਤੇ ਦਾਲ ਛੀ, ਉੱਤੋਂ ਅਚਾਰ ਖਾਈ ਜਾਂਦਾ, ਉੱਤੋਂ ਕੁਰਕੁਰੇ ਖਾਈ ਜਾਂਦਾ, ਉੱਤੋਂ ਪਿਆਜ਼।
ਮੈਨੂੰ ਗੈਸ ਬੰਦ ਕਰਤਾ ਨਾ।
ਹਾਂਜੀ ਤੂੰ ਕੀ ਕੀ ਬੰਦਾ ਤੂੰ ਯਾਰ, ਹਮ, ਸਮਝ ਨਹੀਂ ਆਉਂਦੀ। ਇਹ ਸ਼ਾਮੀ ਨਾ ਕੁਰਕੁਰੇ ਦੇ ਉਹ ਬਣਾਵਾਂ, ਕੁਰਕੁਰੇ ਤੇ ਨਾ ਪਿਆਜ਼ ਟਮਾਟਰ ਕੱਟ ਕੇ ਪਾਉਂਦੇ ਆ, ਉਹ ਚਾਟ ਜਿਹੇ ਬਣਾਏ ਖਾਂਦੇ ਹੁੰਦੇ ਹਨਾ।
ਭਰਾਵਾ ਸਵਾਦ ਹੀ ਬਣ ਲੱਗਦੇ
ਖਾਈ ਜਾਵੇ।
ਮਜ਼ਾਕ ਨਹੀਂ।
ਖਾਓ ਫੇ। ਪੰਜ ਵੱਜ ਚੱਲੇ ਆ ਤੇ ਮੰਮੀ ਅੱਜ ਮੌਸਮ ਬੜਾ ਵਧੀਆ ਆ, ਲਾਈਟ ਲਾਈਟ ਚਲੀ ਗਈ ਆ ਤੇ ਬਾਹਰ ਬੱਦਲ ਹੋਇਆ ਆ।
ਆਹੋ।
ਹਮ, ਦਿਖਾਉਂਦੇ ਭਰਾਵਾ, ਬੱਦਲ ਹੋਇਆ ਆ ਬਾਹਰ। ਨਹੀਂ ਯਾਰ ਮੰਮੀ ਧੁੱਪ ਫੇਰ ਵੀ ਨਿਕਲੀ ਆ, ਬੱਦਲ ਬੱਦਲ ਵੀ ਆ ਮਾੜਾ ਮਾੜਾ, ਧੁੱਪ ਵੀ ਆ। ਹਾਂ ਉਹ ਮੈਂ ਫੇਰ ਲਾਤਾ ਤੇ ਮਮਾ ਬੱਦਲ ਤੇ ਹੈਗਾ ਪਰ ਧੁੱਪ ਬਹੁਤ ਨਿਕਲੀ ਹੋਈ ਆ।
ਆਹਾਂ, ਪੱਤੀ ਪਤਾ ਨਹੀਂ ਕਿਉਂ ਕੱਟ ਲੈਂਦੇ ਆ ਇਹ।
ਹੂੰ ਆਹੋ ਬੱਤੀ ਇਹਨਾਂ ਨੇ ਕੱਟ ਲਈ ਆ ਪਤਾ ਨੀ ਕਾਹਤੋਂ।
ਆ ਵੀ।
ਹਾਂ ਤੇ ਕੀ ਕਰਦੇ ਹੋ?
ਚਾਹ ਬਣਾਉਣ ਲੱਗੀ।
ਹਾਏ ਇੱਕ ਹੀ ਜਵਾਬ ਆ, ਚਾਹ ਬਣਾਉਣ ਲੱਗੀ ਆ। ਸਿਰ ਦੁਖਦਾ ਮੰਮੀ ਦਾ ਵਾ ਹਨਾ,
ਆਹੋ, ਦੁਖਦਾ ਅੱਜ ਸਿਰ ਮੇਰਾ।
ਤਾਂ ਕਿਤੇ ਚਾਹ ਬਣਾਉਣ ਲੱਗੀ। ਮੰਮਾ ਅੱਜ ਸ਼ਾਮੀ ਕੋਲਡ ਕਾਫੀ ਪੀ ਲਾ। ਕੀ ਹੋਇਆ?
ਹੁਣ ਹੁਣ ਤਾਂ ਸੁੱਜੀਆਂ ਨਹੀਂ ਅੱਖਾਂ।
ਨਹੀਂ ਨਹੀਂ ਸੱਚੀ ਮੰਮਾ ਨੇ ਅੱਖਾਂ ਵੀ ਦੁਖੀ ਜਾਂਦੀਆਂ ਤੇ ਸਿਰ ਵੀ ਹਨਾ।
ਦਵਾਈ ਖਾਧੀ ਉਦੋਂ।
ਹੂੰ ਚਲੋ ਹਰਮਨ ਤਿਆਰ ਹੋਣ ਗਿਆ ਆ, ਉਹਨੇ ਜਾਣਾ ਆ ਉੱਥੇ ਵੀਡੀਓ ਬਣਾਉਣ ਤੇ।
ਨਹਾ ਲਿਆ ਉਹ?
ਹਾਂ ਹਾਂ ਨਹੀਂ ਨਹਾਣਾ ਆ ਹਾਲੇ, ਉੱਤੇ ਆ ਪਤਾ ਨਹੀਂ ਕੁਛ ਕੱਪੜੇ ਕੁਪੜੇ ਕੱਢਦਾ ਹੋਊਗਾ।
ਨਹੀਂ ਨਹਾਉਣਾ ਆ ਲੱਗੀ ਤਾਂ ਨਹਾਤਾ ਵਾ।
ਆ ਗਈ, ਮੈਂ ਸੱਚ ਬੋਲਿਆ ਹੁਣੇ।
ਸੱਚ ਬੋਲ।
ਬੱਤੀ ਆ ਗਈ।
ਮਤਲਬ ਕਿ ਜਿੱਥੇ ਜਿੱਦਾਂ
ਬੋਲੋ ਨਾ, ਆ ਗਈ।
ਆ ਗਏ ਆ ਗਏ।
ਮੰਮਾ ਇੱਧਰ ਸੂਟ ਕੱਟ ਕਰਦੇ ਪਏ ਆ ਤੇ ਯਾਰ ਪਾਪਾ ਆਪਣਾ ਦਾ ਵਲੌਗ ਹੀ ਨਹੀਂ ਬਣੀ ਬਣਿਆ ਅੱਜ ਯਾਰ, ਬਹੁਤ ਘੱਟ ਬਣਿਆ।
ਸੂਟ ਕਟਿੰਗ ਕਰਦੇ ਆ। ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ। ਕੋਈ ਨਹੀਂ, ਅੱਗੇ ਆਪਾਂ ਜਿੱਦਾਂ ਦਾ ਬਣਿਆ ਛੋਟਾ ਮੋਟਾ ਆਪਾਂ ਉੱਦੇ ਪਾ ਦੇਣਾ। ਫੇਰ ਆਪਾਂ ਜਲਦੀ ਇਹ ਕਿਤੇ ਘੁੰਮਣ ਫਿਰਨ ਦਾ ਬਣਾਵਾਂਗੇ ਪਲਾਨ, ਉਹਦੇ ਵ- ਵਧੀਆ ਵਧੀਆ ਬਲੌਗ ਬਣਾ ਕੇ ਨਾ ਫੇਰ ਪਾਵਾਂਗੇ।
ਹਾਂ ਤੇ ਘੁੰਮਣ ਜਾਵਾਂਗੇ ਫੇਰ ਬਣਾਵਾਂਗੇ ਵਲੌਗ।
ਹਾਂ, ਹੁਣ ਘਰ ਦੇ ਵਿੱਚ ਜਿੰਨਾ ਕੁ ਜੋ ਹੁੰਦਾ ਉਹ ਆਪਾਂ ਉਹੀ ਪਾਉਣਾ, ਜੋ ਹੈ ਉਹੀ, ਜੋ ਹੈਗਾ ਉਹੀ ਪਾਉਣਾ।
ਘਰ ਦੇ ਵਿੱਚ ਕੀ ਆ, ਪਾਈ ਜਾਈਏ ਹਨਾ। ਚਾਹ ਪੀਤੀ ਉਹਦਾ ਵਲੌਗ ਬਣਾਇਆ, ਤਾਂ ਅਸੀਂ ਚਾਹ ਹੀ ਪੀਂਦੇ ਰਹਿੰਦੇ ਆ। ਸੂਟ ਰਹਿ ਗਏ ਤੁਹਾਡੇ ਫਿਰ?
ਮੇਰੇ
ਰਹਿ ਗਏ ਮੰਮੀ ਫਿਰ ਤੁਹਾਡੇ?
ਅੱਠ ਸੂਟ ਰਹਿ ਗਏ। ਅੱਠ।
ਘੁੰਮਣ ਜਾਣਾ ਮੰਮੀ, ਜਲਦੀ ਜਲਦੀ ਕੰਪਲੀਟ ਕਰੋ।
ਐ ਬੱਲੂ, ਦੁੱਧ ਹੈ ਨਹੀਂ ਹੈਗਾ ਯਾਰ, ਇੰਨਾ ਕੀ ਆ।
ਹਾਂਜੀ।
ਮੈਂ ਪਹਿਲਾਂ ਦੁੱਧ ਲੈ ਕੇ ਆਵਾਂ ਜਾ ਕੇ।
ਚੱਲ ਲਿਆਓ, ਮੈਂ ਕੋਲਡ ਕਾਫੀ ਪੀਣੀ ਸੀਗੀ ਪਰ ਦੁੱਧ ਨਹੀਂ ਹੈਗਾ।
ਮੈਂ ਲਿਆ ਕੇ ਹੁਣੇ ਲੈ ਕੇ, ਕੋਈ ਨਹੀਂ, ਮੈਂ ਲੈ ਕੇ ਆਉਣਾ।
ਮੈਂ ਆਹ ਮੇਰਾ ਪੂਰਾ ਕੱਪ ਭਰ ਦਿਓ ਕਾਫੀ ਦਾ, ਇੱਥੋਂ ਤੱਕ, ਇੱਥੋਂ ਤੱਕ ਪੂਰਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਅੱਜ ਤੂੰ ਦਿਖਾਈ, ਮੈਂ ਬਣਾਉਂਗਾ ਨਾ ਆ ਕੇ।
ਹਾਂ, ਕਾਫੀ ਰੈਸਪੀ ਆਪਾਂ ਵਲੌਗ ਦਾ ਨਾਮ ਰੱਖ ਦੇਣਾ ਕਾਫੀ ਰੈਸਪੀ।
ਚਲੋ ਠੀਕ ਆ, ਕਾਫੀ ਰੈਸਪੀ ਲੈ ਕੇ ਆਵਾਂਗੇ।
ਚੱਲ ਲਿਆਓ ਦੁੱਧ ਫਿਰ। ਮੰਮੀ ਪੀਣੀ ਕਾਫੀ?
ਬੋਲੋ, ਇਹ ਉਹ ਬੰਦ ਕਰ ਪੱਖਾ ਹੈ। ਨਹੀਂ, ਮੈਂ ਮੈਂ ਚਾਹ ਨਹੀਂ।
ਇਹਨਾਂ ਨੇ ਤਾਂ ਚਾਹ ਪੀਤੀ ਆ। ਸੂਟ ਕੱਟ ਕਰ ਲੈਣ ਜਲਦੀ, ਆਪਣੇ ਵਲੌਗਸ ਆਓਗੇ, ਆਪਾਂ ਘੁੰਮਣ ਜਾਵਾਂਗੇ, ਹਨਾ ਮੰਮੀ? ਇਸ ਮੰਮੀ ਦਾ ਕੰਮ ਜ਼ਿਆਦਾ, ਇਸ ਕਰਕੇ ਆਪਾਂ ਬਾਅਦ ਚੋਂ ਜਾਣਾ ਹੈ। ਪਿਛਲੀ ਵਾਰ ਤਾਂ ਮੰਮੀ ਆਪਾਂ ਪਹਿਲੇ ਚੱਲ ਗਏ ਸੀ ਨਾ ਸ਼ਿਮਲਾ।
ਪਿਛਲੀ ਵਾਰ, ਹਾਂ, ਪਿਛਲੀ ਵਾਰ ਤਾਂ ਆਪਾਂ ਦੋ ਤਿੰਨ ਜੂਨ ਨੂੰ ਚੱਲ ਗਏ, ਫਿਰ ਬਾਅਦ ਚੋਂ ਮੀਂਹ ਸ਼ੁਰੂ ਹੋ ਗਏ ਸੀਗੇ।
Thank God ਹੋਈ ਤਾਂ ਆਪਾਂ ਪਹਿਲੇ ਚੱਲ ਗਏ, ਮਤਲਬ ਇਹ ਪੂਰੀ ਗਰਮੀਆਂ ਦੀਆਂ ਛੁੱਟੀਆਂ ਖਰਾਬ ਵੀ ਨਹੀਂ ਗਈਆਂ ਨਾ।
ਹਾਂ, ਏਦਾਂ ਕੱਢ ਦੋ, ਕੱਢ ਦੋ।
ਚਲੋ ਫਿਰ ਮੰਮੀ ਕਰ ਲਓ ਕੰਮ ਯਾਰ।
ਹਾਂ।
ਓਕੇ, ਆ ਗਏ।
ਹੋਰ ਆ ਗਿਆ। ਪੀਣੀ ਹੈ ਕਿਸੇ ਨੇ ਕਿ ਨਹੀਂ?
ਨਹੀਂ।
ਨਹੀਂ
ਪੀਣੀ ਕਾਫੀ ਮੰਮਾ?
ਨਹੀਂ।
ਦਾਦੀ ਤਾਂ ਪੀਂਦੇ ਨਹੀਂ ਹੈਗੇ, ਮੰਮਾ ਨੇ ਚਾਹ ਪੀਤੀ ਆ ਹੁਣੇ। ਅਸੀਂ ਪੀਣੀ ਆ?
ਨਹੀਂ।
ਲੈ ਪੀ ਲਓ।
ਲਓ ਜੀ ਕਾਫੀ, ਤੁਸੀਂ ਆਹ ਕੱਪ ਕਹਿੰਦੇ ਨਾ ਪੂਰਾ ਬਣਾਉਣਾ।
ਹਾਂ, ਪਹਿਲਾਂ ਕਪੂਰ
ਇਹ ਇਹ ਕੱਪ ਬਣਾਉਣ ਲਈ ਪਹਿਲਾਂ ਆਪਾਂ ਨੂੰ ਇਹਦੇ 'ਚ ਦੁੱਧ ਮਿਲਣਾ ਪੈਣਾ ਆਪਾਂ ਨਾ।
ਐ ਮੈਂ ਕਿੱਦਾਂ ਦਿਖਾਵਾਂ?
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ। ਤੇ ਇਹ ਭਰ ਕੇ ਬਣਾਉਣਾ ਤੇ ਆਪਾਂ ਇੰਨਾ ਕੁ ਦੁੱਧ ਲੈਣਾ, ਇੰਨਾ ਕੁ ਛੱਡ ਲੈਣਾ।
ਇਹ ਹਾਂ, ਇੰਨਾ ਕੁ।
ਹਾਂ, ਕਿਉਂਕਿ ਇਹਦੇ ਵਿੱਚ ਨਾ ਬਾਕੀ ਇਹਦੇ 'ਚ ਬਰਫ਼, ਬਰਫ਼ ਠੰਡੀ ਕਰਨ ਵਾਸਤੇ ਬਿਲਕੁਲ, ਤੇ ਖੰਡ ਨਹੀਂ, ਖੰਡ।
ਅੱਛਾ, ਬਾਕੀ ਉਹ ਹੋ ਜਾਣੀ ਝੱਗ, ਬਰਫ। ਮੈਂ ਕਹਿਣ ਲੱਗ ਮੈਂ ਕਹਿਣ ਲੱਗੀ ਸੀ ਫੋਮ ਹੋ ਜਾਣੀ, ਫੋਮ। ਖੰਡ, ਹਾਂ।
ਇਹਨੂੰ ਦੇਖੋ ਜੀ, ਇਹ 'ਚ ਪਾਤਾ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਆ, ਇਹ ਕੋਈ ਲੈ ਗਏ, ਇਹਦੇ 'ਚ ਪਾਉਣਾ ਥੋੜਾ ਜਿਹਾ ਪਾਣੀ।
ਵਿੱਚ ਪਾਣਾ ਪਾਣੀ?
ਆਹੋ, ਥੋੜਾ ਜਿਹਾ ਪਾਣੀ ਪਾ ਕੇ ਇਧਰੋਂ ਇਹਨੂੰ ਕਰਨਾ ਆਪਾਂ ਗਰਮ।
ਉੱਤੇ ਗਰਮ ਕਰ ਦਿਓ ਪਾਣੀ।
ਪਾਣੀ ਗਰਮ ਤਾਂ ਕਰਦੇ ਆ, ਖੰਡ ਖੁਰਦੀ ਨਹੀਂ ਨਾ ਠੰਡੇ ਪਾਣੀ 'ਚ।
ਪਾਊਡਰ ਸ਼ੂਗਰ ਹੋਵੇ ਤਾਂ ਫਿਰ ਖੁਰ ਜਾਂਦੀ, ਏਦਾਂ ਨਹੀਂ ਖੁਰ
ਹਾਂ, ਆਹ ਥੋੜੀ ਜਿਹੀ ਖੰਡ ਪਾ ਕੇ ਇਹਨੂੰ ਆਪਾਂ ਖੋਰ ਲੈਣਾ।
ਨਹੀਂ।
ਔਰ ਖੰਡ ਗਈ ਖੁਰ, ਫਿਰ ਆਪਾਂ ਇਹਨੂੰ ਨਾ ਖੰਡ ਨੂੰ ਪਾ ਦੇਣਾ ਇਹਦੇ ਵਿੱਚ।
ਵਿੱਚ ਪਾ ਲੈਣਾ।
ਓਕੇ, ਉਸ ਤੋਂ ਬਾਅਦ ਆਪਾਂ ਕਾਫੀ ਡੇਢ ਪਾਊਚ, ਜਿੰਨਾ ਤੇਰਾ ਹੈਗਾ ਨਾ ਉਹਦੇ 'ਚ ਡੇਢ ਪਾਊਚ ਪੈਣਾ ਆ।
ਓਕੇ। ਕਾਫੀ ਦੋ ਪਾਊਚ ਕਿ ਇੱਕ ਪਾਊਚ? ਡੇਢ ਪਾਊਚ। ਓਕੇ।
ਇੱਕ ਤੇ ਹਾਫ, ਡੇਢ ਪਾਊਚ, ਬਾਕੀ ਹਾਫ ਪਾਊਚ ਆਪਾਂ ਅਗਲੀ ਵਾਰੀ ਸਾਂਭ ਲੈਣਾ।
ਵਾਓ।
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਕ ਲੈਣਾ ਕੱਪੜਾ, ਉਹਦੇ 'ਚ ਪਾਉਣੀ ਥੋੜੀ ਜਿਹੀ ਬਰਫ਼।
ਓਕੇ, ਬਰਫ ਥੋੜੀ ਜੀ।
ਲੈ ਕੇ ਬਰਫ਼ ਨੂੰ ਇਹਨੂੰ ਫੜ ਲੈਣਾ ਐਦਾਂ।
ਕੁੱਟੋ ਨਾ ਭਾਵੇਂ, ਉਹਦੀ ਪਾ ਦੋ।
ਨਹੀਂ, ਉੱਦਾਂ ਫਿਰ ਉਹ ਠੰਡੀ ਨਹੀਂ ਹੁੰਦੀ, ਇਹਨੂੰ ਕੁੱਟਣਾ ਪੈਂਦਾ ਆ।
ਓ ਬਰਫ ਨੂੰ।
ਸਪੋਰਟ ਹੋ ਗਿਆ। ਵਲੌਗ ਦੇ ਚੱਕਰ 'ਚ ਸਭ ਕੁਝ ਖਰਾਬ ਹੋ ਜਾਂਦਾ।
ਨਹੀਂ ਨਹੀਂ, ਸਭ ਕੁਝ ਖਰਾਬ ਨਹੀਂ ਹੁੰਦਾ। ਉਹ ਬਰਫ਼ ਪਾਉਣ ਲੱਗੇ ਨਾ, ਕੌਫੀ ਥੋੜੀ ਜਿਹੀ ਰਹਿ ਗਈ ਉੱਪਰ, ਉਹ ਥੋੜਾ ਜਿਹਾ ਕੱਪੜਾ ਥੱਲੇ ਚਲਾ ਗਿਆ ਤੇ ਉਹ ਕੌਫੀ ਦੇ ਨਾਲ ਜਾ ਕੇ ਹੋ ਗਿਆ ਟੱਚ।
ਹੂੰ
ਤੇ ਆਪਾਂ ਨੂੰ ਹੁਣ ਨਾ ਹੱਥ ਪੋਂਛ ਕੇ ਤੇ ਕੌਫੀ ਜਿਹੜੀ ਆਪਾਂ ਬਚਾਈ ਸੀਗੀ ਉਹ ਆਪਾਂ ਸਾਰੀ ਪਾ ਦੇਣੀ ਵਿੱਚ।
ਉਹ ਪਾ ਦੋ। ਹਾਂ,
ਲਓ ਜੀ, ਕੌਫੀ ਪਾਤੀ ਸਾਰੀ।
ਕਾਫੀ ਵਧੀਆ ਲੱਗਦੀ ਪਈ ਏਦਾਂ।
ਠੀਕ ਆ, ਫੇਰ ਆਪਾਂ ਇਹਨੂੰ ਰੱਖਣਾ ਇੱਥੇ, ਗ੍ਰਾਈਂਡਰ ਲੈਣੀ ਧੋ ਤੇ ਕਰਕੇ।
Mixie ਗ੍ਰਾਈਂਡਰ.
Okay.
Okay okay okay.
Glass ਲੈਣਾ ਆਪਾਂ ਇੱਕ, ਇਹ ਆ ਪਿਆ ਆਪਣਾ, ਤੇ ਇਹਨੂੰ ਮਾਰ ਦੇਣਾ ਇੱਕ ਵਾਰੀ ਫੈਂਟਾ।
ਫੈਂਟਾ ਸਵਾਦ ਬੜੀ ਬਣਦੀ ਬਟ ਯਾਰ ਕਾਫੀ।
ਫੈਂਟਾ ਮਾਰ ਕੇ ਆਪਾਂ ਪਾ ਦੇਣੀ ਤੁਹਾਡੇ ਜਾਰ 'ਚ।
ਜਾਰ ਵਿੱਚ। ਓਏ, ਕਾਫੀ ਜ਼ਿਆਦਾ ਬਣ ਗਈ ਯਾਰ।
ਉਹ ਥੋੜੀ ਬਹੁਤੀ ਫਰਕ ਪੈ ਹੀ ਜਾਂਦਾ ਨਾ, ਬਰਫ਼ ਕਰਕੇ ਨਾ ਪਾਣੀ ਹੁੰਦਾ ਨਾ।
ਹਾਂ, ਹੋ ਗਈ ਆ ਖਤਮ।
ਤੇ ਆ ਲਓ ਜੀ।
How's it?
ਆਹਾ, ਦੇਖੋ ਪੀ ਕੇ।
ਆਹਾ, ਬਰਫ ਮੂੰਹ ਤੇ ਆਂਦੀ ਪਈ ਆ।
ਹਾਂ, ਬਰਫ਼ ਹੋਣੀ ਆ।
ਹੂੰ ਹੂੰ ਮੈਂ ਟੇਸਟ ਕਰਕੇ ਦਿਖਾਉਂ। One taste. ਬਹੁਤ ਸਵਾਦ ਆ।
ਤੇਰਾ ਹੋ ਜਾਣਾ ਨਾ।
ਦਾਦੀ ਪੀਂਦੀ ਨਹੀਂ ਕਾਫੀ।
ਹੈਲੋ, ਕਿੱਦਾਂ ਵੇ?
ਬੜੀਆ।
ਜੋ ਟੁੱਟ ਭੱਜ ਬਣਿਆ ਬਲੌਗ ਦਾ ਆਪਾਂ ਇੱਦਾਂ ਪਾ ਦੇਣਾ ਹੈ।
ਪਾਓ ਪਾਓ।
ਤੇ ਆਉਣ ਲੱਗਿਆ ਜੀ ਖਾਣ ਰੋਟੀ, ਤੇ ਮੈਂ ਖਾਣੀ ਅੱਜ ਥੋੜੀ, ਸਿਹਤ ਠੀਕ ਨਹੀਂ ਲੱਗਦੀ ਕੁਛ।
ਆਊਚ।
ਤੇ ਆ ਲੈ ਪੱਲੂ, ਇਹ ਫੜ ਇਹਨੂੰ ਸ਼ੂਟ ਕਰ
ਹਾਂ,
ਇਹਦੀ ਕੁਰਸੀ ਆ ਗਈ ਅੰਦਰ।
ਬਲੌਗ।
ਅੱਗੇ ਪਿੱਛੇ ਦਾਦੀ ਕੁਰਸੀ ਤੇ ਬੈਠੀ ਹੁੰਦੀ ਸੀ, ਮੈਂ ਕੁਰਸੀ ਲੈ ਕੇ ਆਇਆ, ਦਾਦੀ ਕੁਰਸੀ ਤੇ ਨਹੀਂ ਬੈਠੀ।
ਪੱਲੂ ਤਾਂ ਮੈਂ ਖੇਡਦੀ ਸੀ, ਪੱਲੂ ਕਹਿੰਦੀ ਖੇਡੀਏ,
ਤੇ ਚੱਲ ਫਿਰ ਕੀ ਹੋ ਗਿਆ ਆ, ਪੱਲੂ ਖੇਲ, ਪੱਲੂ ਨਾਲ ਖੇਲਦੇ ਪਏ ਸੀ ਨਾ, ਇਸ ਕਰਕੇ ਕੁਰਸੀ ਤੇ ਨਹੀਂ ਬੈਠੇ ਅੱਜ।
ਪੱਲੂ ਕਹਿੰਦੀ ਖੇਡੀਏ।
ਤੇ ਪਾਣੀ ਲੈ ਆਇਆ, ਚਲੋ ਰੋਟੀ ਰਾਟੀ ਖਾਓ ਤੇ ਬਲੌਗ ਦਾ ਕਰਦੇ ਆ ਇੱਥੇ ਹੀ ਐਂਡ।
ਆ ਮੰਮੀ ਦੇ ਦੇ, ਹਾਂ, ਮੰਮੀ ਦੇ ਦੇ।
ਤੇ ਕਰੋ ਜੀ ਬਲੌਗ the and.
ਹਾਂਜੀ, ਚਲੋ ਕਰਦੇ ਹਾਂ ਵਲੌਗ the and ਜੀ। ਸਾਡੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਨਵੇਂ ਆਏ ਬੰਦੇ ਸਾਰੇ ਸਾਡੇ ਚੈਨਲ ਸਬਸਕ੍ਰਾਈਬ ਕਰਿਓ। ਚੱਲ ਵੀ ਪੱਲੂ, ਓਕੇ ਬਾਏ।
ਉਹ ਦੇ ਲੋ, ਫੇਰ ਕਹਿੰਦੀ ਬੈਟਰੀ ਲੋ ਹੁੰਦੀ ਹੈ ਉਹਦੇ ਹੈੱਡਫੋਨ ਨਾਲ।
ਬਾਏ। ਮੈਂ ਲਾਣ ਲੱਗੀ ਆ ਨਾ, ਪਾਪਾ ਮੈਨੂੰ ਕਹੋਗੇ ਮੈਂ
ਜਿੱਥੇ ਦਿਲ ਕਰਦਾ ਕੱਢ ਕੇ ਰੱਖ ਲੈਂਦੀ ਆ ਉਹ।
ਚਲੋ ਕੋਈ ਗੱਲ ਨਹੀਂ, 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 ਕੋਈ ਗੱਲ ਨਹੀਂ।
ਲਾਣ ਲੱਗੀ ਆ, ਓਕੇ ਨਾ? ਐਵੇਂ ਨਹੀਂ ਬੋਲਣਾ।
ਚਲੋ ਮਿਲਦੇ ਆ ਤੁਹਾਨੂੰ ਇੱਕ ਕੱਲ ਨਵੇਂ ਨਵੇਂ ਅਗਲੇ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.